ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਉਸ ਵੇਲੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ ਵਰਗੇ ਬਹੁਤ ਹੀ ਸਾਫ਼ ਤੇ ਦਿਲ ਟੁੰਬਵੇਂ ਗੀਤ ਪੰਜਾਬੀ ਇੰਡਸਟਰੀ ਨੂੰ ਦੇਣ ਵਾਲੇ ਗੀਤਕਾਰ ਸਰਦਾਰ pargat singh lidhra ਅਚਾਨਕ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਵਿਰਲੇ ਹੀ ਹੁੰਦੇ ਨੇ ਜੋ ਆਪਣੀ ਸੋਚ ਦੇ ਸਮੁੰਦਰ ਚੋਂ ਇਹੋ ਜਿਹੇ ਸੱਭਿਆਚਾਰ ਦੀ ਮਹਿਕ ਛੱਡਣ ਵਾਲੇ ਗੀਤ ਦਰਸ਼ਕਾਂ ਦੀ ਝੋਲੀ ਪਾਉਂਦੇ ਨੇ। ਇੱਕ ਪਿੰਡ ਵਿੱਚ ਰਹਿੰਦਿਆਂ ਸਧਾਰਨ ਜੀਵਨ ਬਤੀਤ ਕਰਕੇ ਗਏ pargat singh lidhra ਦੇ ਲਿਖੇ ਤਕਰੀਬਨ ਗੀਤ ਪੰਜਾਬੀ ਗਾਇਕ harjit harman ਨੇ ਗਾਏ ਹਨ। ਉਹ ਹਮੇਸ਼ਾ ਕਹਿੰਦੇ ਸੀ ਕਿ ਮੇਰੇ ਗੀਤ ਖੇਤਾਂ ਅਤੇ ਖਾਲਾਂ ਵਿੱਚੋਂ ਨਿਕਲਦੇ ਹਨ, ਇਸੇ ਲਈ ਮੈਂ ਪਿੰਡ ਵਿੱਚ ਰਹਿੰਦਾ ਹਾਂ। ਸਰਦਾਰ pargat singh ਦੇ ਸੁਪੁੱਤਰ ਸਟਾਲਨਵੀਰ ਸਿੰਘ ਪੰਜਾਬੀ ਸੰਗੀਤ ਜਗਤ ਵਿੱਚ ਉੱਘੇ ਵੀਡੀਓ ਡਾਇਰੈਕਟਰ ਹਨ। ਅਦਾਰਾ NewsNumber ਸਰਦਾਰ pargat singh ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕਰਦਾ ਹੈ।